ਇਹ ਅੱਜ ਦੀ ਨਗਰ ਕੌਂਸਲ ਗਰਦਾਸਪੁਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਇਨਕ੍ਰੋਚਮੈਂਟ ਸੰਬੰਧੀ ਆ ਔਰ ਪਰਸੋਂ ਚੌਥਾ ਸਾਡੇ ਐਸਐਸਪੀ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ ਔਰ ਉਹਨਾਂ ਵੱਲੋਂ ਸਖਤ ਅਦਾਇਤ ਹੋਈ ਸੀਗੀ ਕਿ ਬਾਜ਼ਾਰ ਨੂੰ yellow line ਨਾਲ ਲਾ ਕੇ ਤੇ ਪਾਰਕਿੰਗ ਲਈ ਜਗ੍ਹਾ ਛੱਡੀ ਜਾਵੇ ਔਰ ਇਹ ਤਾਂ ਹੀ ਛੱਡੀ ਜਾ ਸਕਦੀ ਹੈ ਜੇ ਇਨਕ੍ਰੋਚਮੈਂਟ ਦੂਰ ਹੋਊਗੀ ਔਰ ਪਹਿਲਾਂ ਇਹ ਇਨਕ੍ਰੋਚਮੈਂਟ ਇੱਕ ਹਫ਼ਤਾ ਲਗਾਤਾਰ ਦੂਰ ਕਰਕੇ ਫਿਰ yellow line ਜਿਹੜੀ ਲਗਾਉਣ ਜਾ ਰਹੇ ਆ ਉਹਦੇ ਚ ਦੁਕਾਨਦਾਰ ਨੂੰ ਵੀ ਸੁਵਿਧਾ ਹੋਊਗੀ ਤੇ ਆਮ ਪਬਲਿਕ ਨੂੰ ਵੀ ਉਹਦੀ ਸੁਵਿਧਾ ਹੋਊਗੀ ਜਿਹੜਾ ਦੁਕਾਨਦਾਰ ਆ ਉਹ ਆਪਣੀ ਐਨਕ੍ਰੋਚਮੈਂਟ ਨੂੰ ਦੂਰ ਕਰਕੇ ਆਪਣੇ ਸ਼ਟਰ ਦੇ ਅੰਦਰ ਚਲਾ ਜਾਵੇ ਔਰ ਜਿਹੜਾ ਟੂ ਵਾਹਕਲ ਆ ਜਿਹੜਾ ਇੱਥੇ ਉਹਨਾਂ ਦੇ ਸ਼ਾਪਿੰਗ ਕਰਨ ਆਉਂਦੇ ਆ ਉਹ yellow line ਦੇ ਅੰਦਰ ਲਾ ਕੇ ਤੇ ਆਪਣੀ ਸ਼ਾਪਿੰਗ ਕਰ ਸਕਦੇ ਆ ਔਰ ਉਹ ਤਾਂ ਹੀ ਇਹ ਜਿਹੜੀ ਆ ਇਹ yellow line ਲੱਗ ਸਕਦੀ ਆ ਜੇ ਉਹ ਇਨਕ੍ਰੋਚਮੈਂਟ ਨੂੰ ਆਪਣੇ ਆਪ ਹੀ ਦੂਰ ਕਰ ਲੈਣ ਔਰ ਜਿਹੜੀ ਆ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ ਇਹ ਜਿਹੜਾ ਇਹਦਾ ਹੱਲ ਕੀਤਾ ਜਾਊਗਾ ਇਹ ਬਿਲਕੁਲ ਇਦਾਂ ਦੀ ਰੁਟੀਨ ਜਿਹੜੀ ਆ ਬੜੀ ਪੁਰਾਣੀ ਬਣੀ ਆ ਇਹਨਾਂ ਦੀ ਜਦੋਂ ਵੀ ਅਸੀਂ ਆਉਂਨੇ ਆ ਆਪਣੇ ਅੰਦਰ ਸਮਾਨ ਕਰ ਲੈਂਦੇ ਆ ਔਰ ਬਾਅਦ ਵਿੱਚ ਸਾਡੀ ਜਾਣ ਤੇ ਫਿਰ ਸਮਾਨ ਬਾਹਰ ਕੱਢ ਲੈਂਦੇ ਆ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਭਰਜੁਰ ਅਪੀਲ ਕਰਦੇ ਆ ਹੱਥ ਜੋੜ ਕੇ ਅਪੀਲ ਕਰਦੇ ਆ ਸਮੂਹ ਦੁਕਾਨਦਾਰਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ ਆਪਣੇ ਹੀ ਸਿਆਣੇ ਨਾਗਰਿਕ ਹੋਣ ਦਾ ਸਬੂਤ ਦਿਓ ਔਰ ਆਪਣੇ ਆਪ ਹੀ ਇਨਕ੍ਰੋਚਮੈਂਟ ਨੂੰ ਦੂਰ ਕਰੋ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਔਣ ਜਾਣ ਵਿੱਚ ਮੁਸ਼ਕਲ ਨਾ ਆਵੇ ਕੋਈ ਇਹਨਾਂ ਨੂੰ ਪਤਾ ਲੱਗ ਜਾਂਦਾ ਪਤਾ ਨਹੀਂ ਕੀ ਗੱਲ ਹੈ ਇਹ ਫਿਰ ਜਦੋਂ ਕੋਈ ਹਿੱਲਜੋਲ ਹੁੰਦੀ ਹੈ ਇਹ ਚੁੱਕ ਲੈਂਦੇ ਆ ਮੁੜ ਕੇ ਫੇਰ ਰੱਖ ਲੈਂਦੇ ਆ ਇਹਦੇ ਇਹ ਹੈ ਵੀ ਹਫ਼ਤੇ 'ਚ ਇੱਕ ਵਾਰੀ ਮਤਲਬ ਇਹ ਕੰਮ ਮੁਹਿੰਮ ਜੜੀ ਹੈ ਜਾਰੀ ਰਹੇ ਇਹ ਨਹੀਂ ਹਰ ਹਫ਼ਤੇ ਇੱਕ ਦੋ ਦਿਨ ਇੱਕ ਦੋ ਦਿਨ ਇਹ ਕੰਮ ਜਾਰੀ ਰਹੇ ਇਹਨਾਂ ਨੂੰ ਪਤਾ ਲੱਗ ਜਾਏ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਹੋਏ ਉਹ ਮੁੜ ਕੇ ਇਹਨਾਂ ਨੂੰ ਵਾਪਸ ਨਾ ਮਿਲੇ ਜੇ ਉਹ ਦੇਣਾ ਵੀ ਹੋਏ ਤੇ ਉਹੜਾਈ ਉਹਦੀ ਕੋਈ ਪਰਚੀ ਕੱਟ ਕੇ ਉਹਨੂੰ ਜੁਰਮਾਨਾ ਕਰਕੇ ਫੇਰ ਦੇਣ ਫੇਰੇ ਹਟ ਸਕਦੇ ਨੇ ਉਦਾਂ ਨਹੀਂ ਹਟਦੇ ਕਮੇਟੀ ਘਰ ਵੱਲੋਂ ਜਿਹੜਾ ਐਲਟੀਮੇਟਮ ਦਿੱਤਾ ਗਿਆ ਹੈ ਕਾਰਵਾਈ ਕਰਨ ਦਾ ਦੇਖਿਆ ਜੇ ਤੇ 1 ਘੰਟਾ 1.5 ਘੰਟਾ ਜਿਹੜਾ ਲੇਟ ਕਰ ਦਿੱਤਾ ਉਹਦੇ ਨਾਲ ਇਨਫੋਰਮੇਸ਼ਨ ਸ਼ਾਇਦ ਮਿਲ ਗਈ ਇਹਨਾਂ ਨੂੰ ਆ ਉਹ ਤੇ ਫਿਰ ਇਹਨਾਂ ਨੂੰ ਪਤਾ ਹੋਣਾ ਵੀ ਪਤਾ ਨਹੀਂ ਕੀ ਗੱਲ ਹੋਈ ਆ ਕਿਉਂ ਲੇਟ ਹੋਏ ਨੇ ਕੋਈ ਕੰਮ ਪਿਆ ਗਿਆ ਜਾਂ ਕੀ ਗੱਲ ਹੋਈ ਤੇ ਉਹ ਫਿਰ ਜਦੋਂ ਉਹ ਆਏ ਉਹਨਾਂ ਲੋਕਾਂ ਨੇ ਚੁੱਕ ਚੱਕ ਲਿਆ ਹੁਣ ਬਾਕੀ ਸ਼ਹਿਰ ਚ ਤੇ ਰੌਲਾ ਪੈ ਹੀ ਜਾਣਾ ਉਹਨਾਂ ਨੇ ਆਪੇ ਚੁੱਕ ਲੈਣਾ ਆ